ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਵੀਰ ਦਾ ਨਾਮ ਹੈਗਾ ਜੀ ਸੁਖਦੀਪ ਸਿੰਘ ਤੇ ਤੇ ਅੱਜ ਤੁਹਾਡੇ ਨਾਲ ਤਿੰਨਾਂ ਪਸ਼ੂਆਂ ਦੀ ਡਿਟੇਲ ਸਾਂਝੀ ਕਰਾਂਗੇ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਅੱਜ ਨਾਲ ਆਪਣੇ ਵੀਰ ਪ੍ਰਤਾਪ ਕੈਰੋਂ ਵੀ ਆਇਆ ਜੀ। ਹੋਰ ਜੀ ਕੀ ਹਾਲ ਚਾਲ ਜੀ?
ਐ ਚੜ੍ਹਦੀ ਕਲਾ, ਕਿਰਪਾ ਬੁੱਢਾ ਸਾਹਿਬ ਦੀ।
ਠੀਕ ਠਾਕ ਜੀ?
ਮੇਰਾ
ਤੇ ਹੋਰ ਸੁਖਵੀਰ ਜੀ ਕੀ ਹਾਲ ਚਾਲ?
ਅੱਛਾ ਵੀਰ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ। ਤੇ ਦਿਓ ਜੀ, ਕਿੰਨੇ ਪਸ਼ੂ ਲੈ ਕੇ ਆਏ ਜੀ ਵਿਕਾਊ ਅੱਜ?
ਤਿੰਨ ਪਸ਼ੂ ਹੈ ਵੀਰ।
ਤਿੰਨ ਪਸ਼ੂ ਵਿਕਾਊ ਆ ਜੀ।
ਤੇ
ਠੀਕ,
ਇਹ ਜੋਨ ਸਿਆ ਤਿੰਨ ਪਹੂ ਆ, ਪਹੂ ਸਾਰੇ ਘਰ ਦੇ ਇਹਦੇ ਘਰੇਲੂ ਮਾਲ ਆ, ਭਰਾ ਵਾ ਆਪਣਾ, ਉਹ ਬਿਲਕੁਲ ਨਾਲ ਆ ਘਰ।
ਹਾਂਜੀ, ਠੀਕ ਹੈ ਜੀ। ਅੱਛਾ ਜੀ,
ਇਹ ਤਾਂ ਅਸੀਂ ਵੀਡੀਓ ਪਾਉਣੀ ਆ। ਮੈਂ ਕੀਤਾ ਵਾ ਫੋਨ ਜੋਬਨ ਸਿੰਘ ਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਕੀਤਾ ਤੇ ਜੋਬਨ ਭਰਾ ਆਪਣਾ, ਉਹ ਆਪਣਾ ਹੀ ਚੈਨਲ ਆ, ਆਪਾਂ ਹੀ ਤਿਆਰ ਕੀਤਾ ਵਾ, ਤੇ ਕੋਈ ਗੱਲ ਨਹੀਂ, ਫਿਰ ਕੀ ਮਾਂ ਪਾਵਾਂਗੇ ਜ਼ਰੂਰ।
ਹਾਂਜੀ ਹਾਂਜੀ ਹਾਂਜੀ। ਆ ਤੁਹਾਡੇ ਤੋਂ ਸ਼ੁਰੂਆਤ ਕੀਤੀ ਹੈ ਜੀ ਆਪਾਂ।
ਚੱਲਿਆ ਮੈਂ ਚੰਬਲਾ ਨੂੰ ਤੇ ਮੈਂ ਫਿਰ ਤੇਰਾ ਕਰਕੇ ਰੁਕ ਗਿਆ ਜਦੋਂ ਆਖਿਆ ਨਹੀਂ।
ਮੈਂ ਇਹਨੂੰ ਆਖਿਆ ਮੈਂ ਬਣਾ ਕੇ ਜਾਈ ਹੁਣ, ਦਸ ਮਿੰਟ ਰੁਕ
ਹਾਂਜੀ ਹਾਂਜੀ,
ਮੈਂ ਕਿਹਾ ਫਿਕਰ ਨਾ ਕਰ, ਬਣਾ ਕੇ ਜਾਊਂਗਾ
ਜਾਣ।
ਜ਼ਰੂਰ ਜ਼ਰੂਰ ਜ਼ਰੂਰ।
ਹੁਣ। ਆ
ਤੇ ਕਰੀਏ ਜੀ ਡਿਟੇਲ ਆਪਾਂ ਸਾਂਝੀ?
ਹਾਂਜੀ ਹਾਂਜੀ, ਆ ਇਧਰੋਂ ਕਰ ਲੈਂਦੇ।
ਕਿੱਧਰੋਂ ਕਰੀਏ ਜੀ ਸ਼ੁਰੂ ਆਪਾਂ?
ਗਾਂ ਤੋਂ ਲੱਗੀ
ਚਲੋ ਜੀ ਗਾਂ ਤੋਂ ਕਰੀਏ ਜੀ। ਇਹ ਦਿਓ ਜੀ ਡਿਟੇਲ ਵੀਰ ਜੀ ਇਹਦੀ।
ਇਹ ਵੀਰ ਛੇ ਮਹੀਨੇ ਦੀ ਗੱਭਣ ਆ।
ਛੇ ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ, ਇਹ ਦੂਜਾ ਸੂਆ ਹੈ।
ਸੂਆ ਕਿੰਨਾ ਇਹਦਾ? ਸੂਆ ਦੂਸਰਾ ਤੇ ਛੇ ਮਹੀਨਿਆਂ ਦੀ ਗੱਭਣ ਹੈ।
ਹਾਂਜੀ, ਹਾਂ, ਤੇ ਅੱਠ ਕਿਲੋ ਦੁੱਧ ਪੱਕਾ ਇਹਦਾ।
ਤੇ ਦੁੱਧ ਕਿੰਨਾ ਜੀ? ਅੱਠ ਕਿਲੋ ਦੁੱਧ ਇਹਦੇ ਪੱਕਾ ਜੀ।
ਹਾਂ, ਪੱਕਾ।
ਵਿਖਾਓ ਜੀ ਸਾਹਿਬ ਜੀ।
ਦੇ ਜੋਬਨ ਸਿੰਘ ਚਿਹਰਾ ਵਿਖਾ ਭਰਾਉਣ ਨੂੰ, ਫੁੱਲ ਵੱਡੀ ਵੱਛੀ ਫੁੱਲ।
ਲਓ ਜੀ ਚਿਹਰਾ ਕਰੋ ਚੈੱਕ। ਹਾਂ ਹਾਂ, ਪੂਰੀ ਪੂਰੀ। ਫਿਰ ਤੋਂ ਵੀਰ ਜੀ ਇੱਕ ਵਾਰੀ ਡਿਟੇਲ ਦੇ ਦਿਓ ਇਹਦੀ।
ਦੂਜਾ ਸੂਆ ਵੀਰ ਤੇ ਅੱਠ ਕਿਲੋ ਦੁੱਧ ਆ ਵੀਰ, ਤੇ ਛੇ ਮਹੀਨੇ ਦੀ ਗੱਭਣ ਹੈਗੇ।
ਹਾਂਜੀ, ਅੱਠ ਕਿਲੋ। ਠੀਕ ਹੈ ਜੀ। ਦੂਸਰਾ ਸੂਆ, ਅੱਠ ਕਿਲੋ ਦੁੱਧ, ਛੇ ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ,
ਲਓ ਜੀ ਕਰੋ ਚੈੱਕ। ਤੇ ਕਿਵੇਂ ਚਵਾਈ ਚੂਈ ਦੇ ਵਿੱਚ ਕਿਵੇਂ?
ਉਹ ਬੱਚਾ ਨੂੰ ਨਹੀਂ ਕਰਨਾ ਫੜੋ ਨਾ, ਮਾਰ ਮਾਰ ਦੋ ਕੋਈ
ਚਵਾਈ ਚ ਮੈਂ ਬਰਾਬਰ ਤਿੰਨ ਚਾਰ ਇਹਦੇ
ਚਵਾਈ ਚੂਈ ਦੇ ਵਿੱਚ ਕਿਵੇਂ ਆ?
ਓਕੇ ਓਕੇ,
ਪੂਰੀ ਐ ਬਰਾਬਰ ਹੈ ਵੀਰ, ਓਕੇ ਇਹਦੇ।
ਐ ਥਣ ਥੂਣ ਪੂਰੇ ਹੋ ਕੇ ਆ ਜੀ?
ਹਾਂ, ਪੂਰੇ ਪੂਰੇ ਥਾਣਾ ਆਪਾਂ ਖਾਵਾਂਗੇ।
ਇੱਕ ਨੰਬਰ ਆ। ਚਵਾਈ ਦੀ ਨਹੀਂ ਮਾੜੀ
ਲਓ ਜੀ ਕਰੋ।
ਅਸੀਂ ਇਹ ਵੀ ਮਾਰੀ ਥੱਲੇ ਥੜੀਆਂ ਪਿਛਲੇ ਤੈਨੂੰ ਵੰਗਾ ਪਾ ਕੇ ਤੇ ਬਹਿ ਜਾਓ ਤੇ
ਹੋਊਗੀ।
ਹਾਂਜੀ, ਪੂਰੀ ਸੀਲ ਸਲੱਗ ਆ।
ਪਾਲਾ ਪਾ ਕੇ ਤੇ ਚਲੋ। ਮੈਂ ਨਾ ਕੋਈ ਚੱਕਰ ਹੀ ਨਹੀਂ, ਦੋ ਦੋ ਜਾਣੇ ਭਾਵੇਂ ਬਹਿ ਕੇ ਚੋਂਦੇ ਰਹੇ ਆ।
ਅੱਛਾ ਜੀ,
ਹਾਂ, ਦੁੱਧ ਵੀ ਅਠਾਰਾਂ ਅਠਾਰਾਂ ਕਿਲੋ ਦਿੰਦੀ ਰਹੀ ਆ।
ਹੱਥ ਫੇਰ ਕੇ ਵਿਖਾ ਸੋਖੇ ਕਰੇ।
ਲਓ ਜੀ, ਲਓ ਵਿਖਾਓ ਜੀ, ਕਰੋ ਚੈੱਕ।
ਹਾਂ ਹਾਂ
ਲਓ ਜੀ ਕਰੋ ਚੈੱਕ। ਐ ਪੂਰੀ ਸੀਲ ਸਲੱਗ ਹੈ ਜੀ।
ਉਹ ਡਰਦੀ ਡਰਦੀ ਆ, ਡਰਦੀ ਆਪਣੇ ਖਲੋਤਾ ਕਰਕੇ।
ਹਾਂ,
ਚੋਣ ਸਿਆ ਲੈ ਬੱਚੀ ਦੇ ਭਾਵੇਂ ਉੱਤੇ ਥੱਲੇ ਤੁਰਿਆ ਫਿਰੇ, ਕਿਤੇ ਆਂਦੀ ਕੋਲ
ਹਾਂਜੀ ਹਾਂਜੀ,
ਜਿੱਦਾਂ ਮਰਜ਼ੀ ਦੋਵੇਂ ਬੰਦੇ ਭਾਵੇਂ ਪਰ
ਨਹੀਂ ਨਹੀਂ, ਲਓ।
ਡਰਦੀ ਆ ਲੈ।
ਹਾਂਜੀ, ਲਓ ਜੀ ਕਰੋ ਚੈੱਕ।
ਹਾਂ
ਵੀਰ ਬਹੁਤ ਠੰਡੀ ਹੈ, ਘਰ ਦੇ ਆਪਣੇ ਡੰਗਰ ਸਾਰੇ ਤਿੰਨੇ ਦੇ।
ਹਾਂਜੀ, ਠੀਕ ਹੈ,
ਹਾਂ, ਥੋੜਾ ਜਿਹਾ ਕੰਮ ਦਾ ਕਰਕੇ ਤਾਂ ਕਰਕੇ ਆਪਾਂ ਕਰਨੇ ਆ।
ਠੀਕ ਹੈ ਜੀ।
ਹੂੰ,
ਵੀ ਕੰਮ ਕੁੰਮ ਤੋਂ ਵਿਹਲ ਨਹੀਂ ਮਿਲਦੀ ਹਨਾ ਜੀ, ਸੇਵਾ ਸੁਵਾ ਨਹੀਂ ਹੁੰਦੀ।
ਆਪ ਤੈਨੂੰ ਪਤਾ ਸੇਵਾ ਸੁਵਾ ਨਹੀਂ ਹੁੰਦੀ ਯਾਰ।
ਤੇ ਰੇਟ ਕੀ ਕਰਤਾ ਵੀਰ ਜੀ? ਅੱਗੇ ਹੋ ਜਾਓ, ਨਾਲ ਹੋ ਦੋ ਮਾੜਾ।
ਰੇਟ ਆਪਾਂ ਰੇਟ ਪੰਤਾਲੀ ਹਜ਼ਾਰ ਕਰਦੇ ਵੀਰ।
ਪ੍ਰਤਾਪ ਜੀ?
ਪੰਤਾਲੀ ਜੇ ਦੇ ਗਿਣੀਆਂ ਤੇ ਸੁੱਖ ਨੇ ਮੁੱਲ ਬੜਾ ਵਧੀਆ ਕੀਤਾ ਵਾ, ਕੋਈ ਗੱਲ ਕਹਿਣ ਵਾਲੀ ਨਹੀਂ ਗਈ। ਨਹੀਂ ਪੰਜਾਹ ਪਚਵੰਜਾ ਮੰਗ ਲਿਆ ਵਾ, ਫਾਲਤੂ ਮੁੱਲ ਨਹੀਂ ਮੰਗਿਆ। ਜਿੱਡੀ ਬੱਚੀ ਲੱਖ ਰੁਪਏ ਦੀ ਬੱਚੀ ਆ, ਵੱਡੀ ਬੱਚੀ ਆ, ਜਰਸੀ
ਹਾਂਜੀ, ਉਹ ਤੇ ਗੱਲ ਹੈਗੀ।
ਵੱਡੀ ਵੱਛੀ ਦੁੱਧ ਵਾਲਾ ਅਠਾਰਾਂ ਵੀਹ ਕਿਲੋ ਦੁੱਧ ਆਉਂਦੀ ਆ।
ਪੰਜਾਬ ਦੀ ਜਰਸੀ ਆ ਵੱਡੀ ਬੱਚੀ।
ਅੱਛਾ ਜੀ,
ਤੇ ਚਲੋ ਅਸੀਂ ਇਹ ਗੱਲ ਆਨੇ ਆ ਵੀ ਜਿਹਦੇ ਨੇ ਮੁੱਲ ਜਾਇਜ਼ ਕੀਤਾ ਮਿਲਣਾ ਵੀ ਇੰਨਾ ਚਾਹੀਦਾ, ਚਲੋ ਰੁਪਈਆ ਦੋ ਹਜ਼ਾਰ ਹੋਰ ਛੋੜ ਕਰ ਦੂਗਾ। ਮੁੱਲ ਨਹੀਂ ਕੋਈ ਇਹਨੇ ਜ਼ਿਆਦਾ ਕੀਤੇ, ਇਹਨੂੰ ਮੈਂ ਪਹਿਲੋਂ ਆਖਣ ਡਿਆ ਜ਼ਿਆਦਾ ਮੁੱਲਾਂ ਦਾ ਫਾਇਦਾ ਕੋਈ ਨਹੀਂ।
ਹਾਂ ਠੀਕ ਹੈ ਜੀ, ਉਹ ਤੇ ਗੱਲ ਹੈਗੀ ਹੈ ਜੀ।
ਜਿੰਨਾ ਪ੍ਰਤਾਪ ਨੇ ਕਹਿ ਤਾ ਉਹਨਾਂ ਆਪਾਂ ਕਰ ਦੇਣਾਗੇ।
ਜੇ ਤੂੰ ਵੀਡੀਓ ਪਾਉਣੀ ਪਹਿਲੀ ਤਾਂ ਗੱਲ ਇਹਨੂੰ ਮੈਂ ਕਿਹਾ ਤੂੰ ਇਸ ਤਰ੍ਹਾਂ ਕਰ ਕੰਮ ਹੀ ਨਹੀਂ ਫਿਰ ਸਾਨੂੰ ਦੇ ਦੇ, ਅਸੀਂ ਵੇਚ ਕੇ ਜਾ ਕੇ।
ਆਹ ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਆਂਦਾ ਮੈਂ ਵੀਡੀਓ ਪਾਉਣੀ ਆ, ਮੈਂ ਕਿਹਾ ਚੱਲ ਵੀਡੀਓ ਪਾਉਣੀ ਤੇ ਭਰਾਵਾ ਪਾ ਲਾ ਤੂੰ ਹੀ। ਤੇ ਮੈਂ ਮੁੱਲ
ਆਹ ਉਹ ਤੇ
ਆ ਮੈਂ ਵੇਖ ਇੱਕ ਵਾਰੀ ਵੇਖ ਲਈ ਸਵਾਦ ਆਪਾਂ ਵੀ
ਜਾਇਜ਼ ਕਰ, ਇਹ ਨਹੀਂ ਵੀ ਜੇ ਆਪਾਂ ਭਰਾ ਦੇ ਨਾਲ ਖਲੋਤੇ ਆ ਤਾਂ ਫਾਲਤੂ ਮੁੱਲ ਨਹੀਂ ਕਰਾਉਣੇ, ਮੁੱਲ ਮੈਂ ਕਿਹਾ ਜਾਇਜ਼ ਕਰ,
ਹਾਂਜੀ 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 ਹਾਂਜੀ।
ਸਾਹਮਣਾ ਕਰਕੇ ਦੇਣ ਲੱਗੇ ਕਿ
ਬਿਲਕੁਲ ਭਾਅ ਸੂਤ ਕਰ। ਹਾਂ
ਤੇ ਛੇ ਵੀਰ ਜੀ, ਮਤਲਬ ਪ- ਪੁਰਾਣਾ ਕੋਈ ਰਿਕਾਰਡ ਰਿਕੂਡ ਇਹਦਾ?
ਸਾਹਮਣਾ ਕਰਕੇ। ਹਾਂ ਭਰਾ ਮੈਂ ਕਿਹਾ ਅਠਾਰਾਂ ਵੀਹ ਕਿਲੋ ਜੰਮਦੀ ਰਹੀ ਆ ਤੇ ਪਹਿਲੇ ਸੂਏ।
ਪਹਿਲੇ ਸੂਏ ਵੀਹ ਕਿਲੋ ਅਠਾਰਾਂ ਵੀਹ ਕਿਲੋ ਚਵਾਇਆ ਵਾ।
ਅਠਾਰਾਂ ਵੀਹ ਕਿਲੋ ਦੁੱਧ ਚਵਾਇਆ ਜੀ ਇਹਨੇ।
ਹਾਂ ਉਹੋ ਜੀ ਥੋੜੀ ਗੱਲ ਆ
ਉਹ
ਆ ਲਿਆਓ ਜੀ, ਫੇਸ
ਉਹੋ ਜੀ।
ਚੱਕਰ ਨਹੀਂ ਇਹਦੇ
ਹਾਂ ਕੇਸ ਤੇ ਵੇਖ ਲੈ, ਇਹਨੇ ਦੇ ਰੱਸੇ ਵੀ ਨਹੀਂ ਬਦਲੇ ਸਾਡੇ ਵਰਗਿਆਂ ਦੇ ਪਾ ਪਾ ਕੇ
ਫੂਸ ਐਨੂੰ ਕਰੋ ਇਹਦਾ ਮਾੜਾ ਜਿਹਾ।
ਲੱਸੇ ਆਪਾਂ ਕਿਹੜਾ ਵੀ ਵਪਾਰ ਕਰਦੇ ਆ।
ਹਾਂ, ਘਰ ਦੇ ਠੀਕ ਹੈ ਜੀ
ਹਾਂ
ਘਰ ਦਾ ਘਰ ਦਾ ਮਾਲ।
ਪਸ਼ੂ ਵੀਰ ਦੇ। ਤੇ ਦੇ ਦਿਓ ਹੁਣ ਪੈਸੇ, ਕਿੰਨਾ ਰੇਟ ਕੀ ਕਰਤਾ ਵੀਰ ਜੀ, ਇੱਕ ਵਾਰੀ ਚੰਗੀ ਤਰ੍ਹਾਂ ਦੱਸ ਦਿਓ।
ਰੇਟ ਤੈਨੂੰ ਦੱਸਿਆ ਤਰਤਾਲੀ ਚਾਲੀ ਤੇ ਤਿੰਨ ਦੀ ਹਾਂ ਨਾ ਹੀ ਜੇ।
ਤਰਤਾਲੀ ਹਜ਼ਾਰ ਦੀ, ਠੀਕ
ਜਾਨ ਦੋ
ਹਾਂ
ਹੈ ਜੀ,
ਕਰਦੇ
ਛੋੜ ਪੰਜ ਸੌ ਰੁਪਇਆ ਛੋੜ ਕਰ ਦੂਗਾ।
ਲੈ
ਪੰਜ ਸੌ ਰੁਪਿਆ ਛੋੜ।
ਹੁਣ ਨਹੀਂ ਕੋਈ ਨੇ ਭਾਵਾਂ ਵਾਲੀ ਨਹੀਂ ਜੋਬਨ ਸੇ ਕਰ ਲੇਗੀ ਜੋ ਭਾਵਾਂ ਲਤਾ ਕੇ ਦੇ।
ਰਾਜੂ
ਹਾਂ
ਹਾਂਜੀ ਠੀਕ ਹੈ ਜੀ। ਤੇ ਡਿਟੇਲ ਵੀਰ ਜੀ ਇੱਕ ਵਾਰੀ ਫੇਰ ਗਾਂ ਦੀ ਦੱਸ ਦਿਓ ਤੁਸੀਂ।
ਹੋਰ
ਆ ਠੀਕ ਦੀ ਉਗਾ ਲੰਮੀ ਵੇ ਲੈ, ਐਡਾ ਕੱਦ ਵੀ ਬੜਾ, ਜਿਸ ਤਰ੍ਹਾਂ ਬਾਪੂ ਲੋਕ ਸੋ ਨਹੀਂ ਉਹਨਾਂ ਦਾ ਵੀ ਕੱਦ ਬੜਾ ਤਗੜਾ ਕੱਦ ਕੱਦ ਉਹ ਇਹ ਗੱਲ ਹੈ ਵੀ ਨਿਉ ਕੇ ਕਰਨ ਵਾਲੀ ਨਹੀਂ ਗੱਲ, ਕੱਦ ਤੇ ਊਂ ਹੀ ਮੇਰੇ ਜਿੱਡੀ ਤੇ ਮੈਂ ਖਲੋਤਾ ਵੀ ਐ ਆਕੜ ਕੇ ਸਿੱਧਾ ਹੋ ਕੇ।
ਲਓ ਜੀ, ਹਾਂ ਹਾਂ, ਪੂਰੀ ਪੂਰੀ। ਹਾਂ ਹਾਂ, ਆ ਪ੍ਰਤਾਪ ਦੇ ਆਉਂਦੇ ਆਕੜ ਕੇ ਆਕੜ ਕੇ। ਲਓ ਜੀ, ਕਰੋ ਚੈੱਕ।
ਉਹ ਬਾਪੂ ਨੌ ਸੌ ਦੀ ਗੱਲ ਕਰੋ ਜੂਣਾ ਤੇ ਅਣਖ ਨਾਲ ਜੂਵੇ, ਨਹੀਂ ਤਾਂ ਫਾਇਦਾ ਕੀ ਐਵੇਂ ਠਾਹ ਨੂੰ ਕੋਠੜੀਆਂ ਲਾਉਣ ਦਾ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ।
ਗੋਲਡੀਆਂ ਠਾਹ ਨੂੰ ਨਹੀਂ ਤਾਹ ਨੂੰ ਲਾਉਣੀਆਂ ਵਾ।
ਤਾਂ ਨੂੰ ਤਾਂ ਨੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਪਰ ਜਿੱਥੇ ਪ੍ਰਤਾਪ ਖਲੋ ਜਾਂਦਾ ਫਿਰ ਤੁਹਾਨੂੰ ਪਤਾ ਹੀ ਹੈ।
ਉਹ ਚਲੋ ਉਹ ਭਰਾਵਾਂ ਦੇ ਸਿਰ ਤੇ ਆਪਾਂ ਇਹ ਨਹੀਂ
ਤੈਨੂੰ ਪਤਾ ਉੱਥੇ ਉੱਥੇ
ਹਾਂਜੀ
ਆਂਦੇ,
ਉੜਦੀਆਂ ਹੀ ਉੜਦੀਆਂ ਨਿਕਲਦੀਆਂ ਫਿਰ,
ਹਾਂਜੀ,
ਭਰਾ ਜਿਹੜੇ ਨਾ ਪਿਆਰ
ਉੜਦੀਆਂ ਜਾਂਦੀਆਂ।
ਉੜਦੀਆਂ ਉੜਦੀਆਂ ਨਿਕਲਦੀਆਂ ਹੈਗੇ।
ਭਰਾ ਪਿਆਰ ਵਾਲਾ ਦਿੰਦੇ ਤਦੇ ਹੀ ਉੜਦੀਆਂ ਵਾਲਾ ਕੰਮ ਹੁੰਦਾ ਵਾ। ਇਹ ਗੱਲਾਂ ਬਾਤਾਂ ਨਾਲ ਨਹੀਂ ਉੜਦੀਆਂ ਵਾਲਾ ਉੜਦੀਆਂ, ਹਰ ਕੋਈ ਉੜਦੀਆਂ ਵਾਲਾ ਆ ਦਿੰਦਾ ਵਾ।
ਹਾਂਜੀ ਹਾਂਜੀ,
ਬਾਪੂ ਨੌ ਸੌ ਜਿਹੜੀ ਉੜਦੀਆਂ ਵਾਲੀ ਗੱਲ ਕਰਦਾ ਬਿਲਕੁਲ ਹੀ ਸੋਨੇ ਵਰਗੀ ਕਰਦਾ ਵਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ ਜੀ।
ਹਾਂ
ਠੀਕ ਹੈ ਜੀ। ਤੇ ਚਲੋ ਜੀ, ਆਪਾਂ ਦੂਸਰੇ ਪਸ਼ੂ ਤੇ ਚੱਲੀਏ ਜੀ।
ਆਹ ਵੇਖ ਲੈ,
ਇਹ ਡਰਦੇ ਆ ਨਾ ਜੀ ਥੋੜਾ ਥੋੜਾ।
ਇਹ ਥੋੜਾ ਡਰਦੀ ਆਪਣੇ ਨਾਲ ਜ਼ਿਆਦਾ ਕਰਕੇ ਵੇਖ ਕੇ
ਡਰਦੇ ਹੁਣ ਆਪਣੇ ਤੋਂ ਡਰਦੇ ਤੈਨੂੰ ਪਤਾ।
ਹਾਂਜੀ, ਤੇ ਦਿਓ ਵੀਰ ਜੀ ਡਿਟੇਲ, ਅੱਗੇ ਹੋ ਜੀ।
ਨਾ ਕਦੀ ਤੈਨੂੰ ਪਤਾ ਆਏ ਬੰਦੇ ਇਕੱਠੇ ਨਹੀਂ ਹੋਏ ਤੇ। ਇਹ ਵੀਰ ਪੱਚੀ ਦਿਨਾਂ ਦੀ ਹੋਈ ਆ, ਮਹੀਨੇ ਦੀ ਲਾ ਲਓ ਤੁਸੀਂ।
ਪੱਚੀ ਕੁ ਦਿਨਾਂ ਦੀ ਸੂਈ ਹੈ।
ਹਾਂ ਮਹੀਨੇ ਮਹੀਨੇ ਦੇ ਅੰਦਰ ਅੰਦਰ ਹੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਇਹਦਾ?
ਤੇ ਇਹ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਹੈ।
ਹਾਂ ਤੇ ਦੁੱਧ ਦਾ ਗਿਆਰਾਂ ਕਿਲੋ ਆ।
ਦੁੱਧ ਦੱਧ ਕਿੰਨਾ ਵੀਰ ਜੀ ਇਹਦੇ ਨਾਲ? ਗਿਆਰਾਂ ਕਿਲੋ।
ਹਾਂ ਮਗਰ ਬੱਚਾ ਹੋਵੇ।
ਮਗਰ ਕੀ ਇਹਦੇ? ਮਗਰ ਬੱਚਾ ਜੀ, ਪੰਜੀਆਂ ਦਿਨਾਂ ਦਾ ਬੱਚਾ ਜੀ।
ਹਾਂ ਹਾਂ
ਲਓ ਜੀ, ਕਰੋ ਚੈੱਕ, ਐ ਪੂਰਾ ਸੋਹਣਾ ਬਾਂਡਾ ਖਾਂਦਾ
ਵਿਖਾ ਚੋਬਰ ਕਰੀ
ਨਾ
ਆ ਪੂਰਾ ਪੂਰਾ ਕੇ ਹੈ।
ਬਾਕੀ ਥੋੜੀ ਡਰਦੀ ਆ, ਗੱਲ ਹੋਰ ਕੋਈ ਨਹੀਂ ਆ।
ਤੇ ਕਿਵੇਂ ਚਵਾਈ ਚੂਈ ਵਿੱਚ
ਬਸ ਬਸ
ਦਵਾਈ ਜੋ ਐ ਬਰਾਬਰ ਦੇ, ਕੋਈ ਚੱਕਰ
ਕਿਵੇਂ?
ਸਵਾਈ ਦਸ ਦੀ ਮੋਟਰ ਵਰਗੂ ਚੱਲਦੀ ਵੇ ਕੰਮ ਕੰਮ।
ਨਹੀਂ ਆ। ਮੈਂ ਪੂਰੀ
ਹਾਂ ਲਓ ਜੀ, ਕਰੋ ਚੈੱਕ। ਥਣ ਤੋਂ ਹੁਣ ਚਾਰੇ ਓਕੇ ਆ ਜੀ।
ਨਾ ਮੈਂ ਪੂਰੇ ਕੇ
ਲਓ ਜੀ, ਕਰੋ ਚੈੱਕ।
ਕਣਾ ਦੀ ਨਹੀਂ ਮਾੜੀ ਹੋਊਗੀ ਤੇ ਆਪਣਾ ਭਰਾ ਵਾ, ਇਹੋ ਜਿਹੀ ਗੱਲ ਦੱਸੂਗਾ ਜੋ।
ਬਸ ਇਹ ਵੰਗਾ ਲੈਂਦੀ ਥੋੜਾ ਜਿਹਾ।
ਅੱਛਾ ਜੀ, ਚਵਾਈ ਵੇਲੇ ਵੰਗਾ ਲੈਂਦੀ ਹੈ।
ਹਾਂ, ਵੰਗੇ ਫਿਰ ਦੋਵੇਂ ਗਜਾਈਆਂ ਨਾ ਵੰਗੇ ਤੇ।
ਅੱਛਾ ਜੀ,
ਹਾਂ, ਤੇ ਜਿੱਦਾਂ ਮਰਜ਼ੀ ਬਹਿ ਚੋਈ ਉਦਾਂ।
ਫੇਰ ਤੋਂ ਵੀਰ ਜੀ ਇਹਦੀ ਇੱਕ ਦੀ ਡਿਟੇਲ ਦੇ ਦਿਓ। ਕਿੰਨਵਾਂ ਸੂਆ ਏ?
ਇਹ ਦੂਜਾ ਸੂਆ ਸੂਈ ਆ ਤੇ ਗਿਆਰਾਂ ਕਿਲੋ ਦੁੱਧ ਆ।
ਦੂਸਰਾ ਸੂਆ ਸੂਈ ਹੈ। ਤੇ ਦੁੱਧ ਕਿੰਨਾ ਥੱਲੇ? ਗਿਆਰਾਂ ਕਿਲੋ ਦੁੱਧ ਹੈ ਜੀ ਥੱਲੇ, ਤੇ ਪੰਜੀ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ।
ਹਾਂ ਹਾਂ, ਪੰਜੀ ਲੱਖ ਮਹੀਨੇ ਦੇ ਅੰਦਰ ਅੰਦਰ ਹੀ ਆ ਗਏ, ਇੱਕ ਦੋ ਦਿਨ ਵੱਧ ਘੱਟ।
ਹਾਂਜੀ, ਮਗਰ ਬੱਚਾ ਹੈ ਜੀ।
ਹਾਂ,
ਉਹ ਜੋਮਨ ਸਿਆ ਘਰਾਂ ਵਾਲੇ ਦੁੱਧ ਤੇ ਜ਼ਿਆਦਾ ਛੱਡ ਦਿੰਦੇ ਆ, ਦੁੱਧ ਨੂੰ ਲਾਲਚ ਕਰਦੇ, ਦੁੱਧ ਬੱਚਿਆਂ ਨੂੰ ਜ਼ਿਆਦਾ ਛੱਡਦੇ, ਇਹ ਵੀ ਚੱਕਰ ਹੁੰਦਾ ਵਾ।
ਹਾਂ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਨਾਲੇ ਵੀਰ ਦੇ ਘਰੇਲੂ ਪਸ਼ੂ ਆ ਨਾ ਜੀ।
ਹਾਂਜੀ ਹਾਂਜੀ ਜੀ।
ਆਹੋ, ਆਪਾਂ ਕਿਹੜਾ ਵਪਾਰ ਕਰਨਾ, ਆਪਾਂ ਤੈਨੂੰ ਪਤਾ ਥੋੜਾ ਸਾਂਭਣ ਦਾ ਕਰਕੇ ਨਾ, ਤਾਂ ਕਰਕੇ ਮੈਂ
ਹਾਂਜੀ ਹਾਂਜੀ। ਤੇ ਕੀ ਰੇਟ ਕੀ ਕਰਦੇ ਵੀਰ ਜੀ ਇਹਦਾ?
ਦਸ ਭਰਾ ਇਹਦਾ ਰੇਟ ਹੁਣ ਆਪਾਂ
ਰੇਟ ਦਾ ਭਾਵੇਂ ਇਹਦਾ ਵੀ ਚਾਲੀ ਪੰਤਾਲੀ ਕਰੀਓ, ਆਪਾਂ ਕਰਦਾ ਛੱਡ ਹੀ ਦੇਣੀ ਹਿਸਾਬ ਨਾਲ। ਇਹ ਇਹਦਾ ਆਪਾਂ ਦੋ ਘੱਟ ਚਾਲੀ ਕਰ ਦਾਂਗੇ।
ਹਾਂ ਨਾ, ਦੋ ਘੱਟ ਚਾਲੀ।
ਹਾਂ,
ਦੋ ਘੱਟ ਕੋਈ ਚਾਲੀ ਨਹੀਂਗਾ, ਮੁੱਲ ਕਰ ਜਾਇਜ਼ ਇਹਦਾ ਤਿੰਨ ਘੱਟ ਚਾਲੀ।
ਹਾਂਜੀ, ਉੜਦੀਆਂ ਵਾਲਾ ਹੀ ਤਿੰਨ ਘੱਟ।
ਉੜਦੀਆਂ ਵਾਲਾ ਹੀ, ਉੜਦੀਆਂ ਵਾਲਾ ਹੀ ਮੁੱਲ ਪਰੀਆਂ ਜਿਸ ਤਰ੍ਹਾਂ ਉੜਦੀਆਂ ਨਹੀਂ ਜਾਂਦੀਆਂ,
ਨਹੀਂ ਠੀਕ ਆ।
ਹਾਂਜੀ,
ਉੜਦੀਆਂ ਵਾਲਾ ਹੀ ਬਾਪੂ ਲੋਕ ਸੋਹਣੀ ਗੱਲ ਖਣੋ ਹੋ ਗਿਆ ਅੱਜ।
ਤਿੰਨ ਘੱਟ ਚਾਲੀ।
ਤਿੰਨ
ਹਾਂ, ਭਾ ਹੁਣ ਬਿਲਕੁਲ ਸੂਤ ਆ, ਇੱਥੇ ਕਿਰਾਏ ਜ਼ਿਆਦਾ ਤੋੜਨ ਦੀ ਲੋੜ ਨਹੀਂ, ਮਾਲ ਸੋਨੇ ਵਰਗਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ
ਆਪਾਂ ਕਿਹੜਾ ਨਾਲੇ ਜਾਂਦੀਆਂ, ਆਪਾਂ ਘਰ ਦੀਆਂ ਹੀ ਆ ਸਾਰੇ।
ਬਿਲਕੁਲ ਬਿਲਕੁਲ ਜੀ।
ਘਰ ਦੀਆਂ ਘਰ ਦੀਆਂ। ਹਾਂਜੀ, ਲਓ ਜੀ, ਕਰੋ ਚੈੱਕ। ਤੇ ਡਿਟੇਲ ਵੀਰ ਨੇ ਦੇਤੀ ਹੈ ਜੀ। ਤੇ ਚਲੋ ਜੀ, ਆਪਾਂ ਅਗਲੇ ਪਸ਼ੂ ਤੇ ਚੱਲੀਏ ਜੀ। ਦਿਓ ਜੀ ਇਹਦੀ ਡਿਟੇਲ।
ਇਹ ਫਿਰ ਤੀਜੇ ਸੂਏ ਮੱਝ ਆ
ਤੀਜੇ ਸੂਏ ਮੱਝ ਹੈ ਜੀ,
ਤੇ ਦਿਨ ਲੈਂਦੀ ਅੱਠ ਦਸ ਲੈਂਦੀ ਆ, ਵੱਧ ਤੋਂ ਵੱਧ ਅੱਠ ਜਾਂ ਨੌ।
ਅੱਠ ਦਸ ਦਿਨ ਲੈਂਦੀ ਹੈ। ਤਿਆਰ ਆ ਕੇ ਇਹ ਵਿਖਾਓ ਜੀ ਖੋਲ ਕੇ ਇਹਨੂੰ।
ਤਿਆਰ ਤਿਆਰ ਆ ਤੇ
ਪ੍ਰਤਾਪ ਸਿੰਘ, ਨੀਲੀ ਜਾਂਦੀ ਆ।
ਨਹੀਂ ਆਪਾਂ ਨੀਲੀ ਨੂਲੀ ਨਹੀਂ ਆਖਣਾ, ਹੈਗੀ ਮੋਹਰਾ ਦੀ ਆ।
ਹਾਂਜੀ ਹਾਂਜੀ
ਇਹ ਨਹੀਂ ਮੜੀ ਜੀ ਅੱਖ ਬਿੱਲੀ ਆ ਤੇ ਆਖ ਦੇਣਾ ਨੀਲੀ ਦੀ ਆ, ਪਿਓਰ ਮੋਹਰਾ ਦੀ ਆ।
ਹਾਂਜੀ, ਮੈਂ ਉਹ ਠੀਕ ਹੈ ਜੀ,
ਹਾਂ, ਫਾਇਦਾ ਨਹੀਂ ਮੈਂ ਜੋਮਨ ਸਾਹਿਬ ਫਾਲਤੂ ਗੱਲਾਂ ਨਾਲ ਆਪਾਂ ਕਰਦੇ ਨਹੀਂ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਇਹ ਬਹੁਤ ਠੰਡੀ ਆ, ਤੋਕੜ ਵੀ ਇਹ ਧਾਰ ਨਹੀਂ ਮਿਲਦੀ ਰਹੀ ਆ, ਕੋਈ ਪਹਾੜਾ ਨਹੀਂ, ਕੋਈ ਕੁਝ ਨਹੀਂ।
ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਕੀ ਦੁੱਧ ਦਾ ਦਿੱਤਾ ਜੀ?
ਇਹ ਬਾਰਾਂ ਤੇਰਾਂ ਬਾਰਾਂ ਤੇਰਾਂ ਚੱਲਦੀ ਰਹੀ ਹੈ
ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਜੀ।
ਮਤਲਬ ਨਾ ਜੋਮਨ ਸਿੰਘ ਅੱਖ ਬਿੱਲੀ ਮੜਕੀ ਹੋ, ਪਰ ਆਪਾਂ ਨੀਲੀ ਦੀ ਅੱਖ ਨਹੀਂ, ਅੱਖ ਬਿੱਲੀ ਆ।
ਹਾਂਜੀ ਹਾਂਜੀ, ਅੱਖ ਬਿੱਲੀ ਬਣ ਗਈ ਹੈ।
ਹਾਂ,
ਐ ਕਰੀ।
ਇਹਨੂੰ ਆ ਜਿਹੜੀ ਨਿਕਲੇ ਮੇਰੇ ਹੱਥ ਚੋਂ ਗਿਰ ਜਾਂਦੀ।
ਲਓ ਜੀ, ਲਓ। ਪ੍ਰਤਾਪ ਸਿੰਘ, ਤੂੰ ਤੇ ਪਹਿਲੀ ਵਾਰ ਫੜੀ ਹੋਣੀ ਏ, ਹਨਾ?
ਆਹੋ, ਇਹਨੂੰ ਨੀ ਨਾ ਪਤਾ, ਇਹਨੇ ਕਦੇ ਪਹਿਲੀ ਵਾਰੀ ਮੈਨੂੰ ਹੱਥ ਪਾਇਆ ਵਾ।
ਨਾ।
ਠੀਕ ਹੈ ਜੀ। ਕਿਵੇਂ ਚਵਾਈ ਚੁਈ ਥਾਂ ਥੂ ਓਕੇ ਆ ਵੀਰ ਜੀ?
ਚਵਾਈ ਚ ਮੈਂ ਬਰਾਬਰ ਦਾ, ਕੋਈ ਚੱਕਰ ਹੀ ਨਹੀਂ ਤੇ।
ਠੀਕ ਹੈ ਜੀ। ਫਿਰ ਤੋਂ ਡਿਟੇਲ ਵੀਰ ਜੀ ਇਹਦੀ ਦੇ ਦਿਓ।
ਇਹ ਵੀ ਅੱਠ ਨੌ ਦਿਨ ਖੜਦੀ ਆ ਤੇ ਤਿਆਰ ਆ, ਤੇ ਤੀਜੇ ਸੂਏ ਸੂਣਾ ਵਾ।
ਆ ਤਿਆਰ ਹੈ ਜੀ, ਤੀਸਰਾ ਸੂਆ ਸੂਣਾ। ਠੀਕ ਹੈ ਜੀ।
ਵਿਖਾ ਇੱਕ ਵਾਰੀ ਜੋਬਨ ਸਿਆ ਮੜਾ ਵੇਖਣਾ।
ਲਓ ਜੀ, ਲਓ, ਐ ਸੀਲ ਸਲੱਗ ਪੂਰੀ।
ਇਹ ਗਾਂ ਕਾਦੀ ਇਹ ਕੁੜੀ ਵੀ ਮੈਂ ਆ
ਹਾਂ,
ਹਾਂ,
ਹੈਂ, ਗਾਵਾਂ ਵਾਲੇ ਕੋਈ ਲੱਛਣ ਨਹੀਂ ਹੈਗੇ, ਮਈਆਂ ਵਾਲੇ।
ਇਹ ਡਾਇਮੰਡ ਦਾ ਟੀਕਾ ਭਰਾਇਆ ਆਪਾਂ,
ਇਹ
ਕਾਹਦਾ ਜੀ?
ਡਾਇਮੰਡ ਦਾ ਟੀਕਾ ਭਰਾਇਆ
ਮਈਆਂ ਵਾਲੇ ਨਹੀਂ ਜਿਹਦੇ ਵਿੱਚ ਜੋਬਨ ਸਿਆ
ਡਾਇਮੰਡ ਦਾ ਟੀਕਾ।
ਤੇ
ਲੱਛਣ, ਗਾਈਆਂ ਵਾਲੇ ਹੀ। ਸੀਲ ਸਲੱਗ ਬੜੀ ਠੰਡੀ ਬੜੀ ਧੀਰੀ ਆ
ਹਾਂ ਹਾਂ,
ਉਹ ਪੂਰੀ ਠੰਡੀ
ਇਹ।
ਉਹ ਤੇ ਪਤਾ ਲੱਗਣ ਹੀ ਦਿਆ।
ਪੂਰੀ ਦੇ।
ਆਹੋ ਹਾਂ,
ਜਿਵੇਂ ਹੁਣ ਤੂੰ ਆਣ ਕੇ ਉਦਾਂ ਹੀ ਖੋਲ ਲਈ ਆ, ਸਹੀ ਕਿ ਨਹੀਂ?
ਹਾਂ,
ਮੈਂ ਤਾਂ ਭਾਵੇਂ ਤੈਨੂੰ ਪਹਿਲਾਂ ਨਖਾਫਣੀ ਵੀ ਹੋਵੇ, ਉਹਨੂੰ ਵੀ ਹੱਥ ਪਾ ਲੈਣਾ, ਮੇਰੀ ਕਿਹੜੀ ਗੱਲ ਆ, ਐ ਹੱਥ ਪਾਉਣ ਲੱਗਾ ਨਹੀਂ ਡਰਦਾ।
ਉਹ ਤੇ ਗੱਲ ਹੈਗੀ ਆ ਜੀ।
ਹਾਂ,
ਠੀਕ ਹੈ ਜੀ। ਤੇ ਤੀਸ
ਬਾਕੀ ਉਹ ਦੂਜਾ ਆਪਣਾ ਹੁਣ ਆਂਦੇ ਐ ਤੇ ਜੂੰ ਕਈ ਆ ਦਿੰਦੇ ਆ, ਉਹ ਬਾਪੂ ਨੋਕ ਸੌ ਦੀ ਗੱਲ ਸੁਣਾਉਂਦਾ, ਜਿੱਧਰ ਦੀ ਜੱਟ ਲੰਘ ਜਾਂਦਾ ਫਿਰ ਪੈਰ ਨਹੀਂ ਪਿਛਾਂਹ ਨੂੰ ਪੁੱਟਦਾ, ਫੇਰ ਨਹੀਂ ਫਿਰ ਗਾਂਹ ਨੂੰ ਪੁੱਟਾਂਗੇ, ਪਿਛਾਂਹ ਨੂੰ ਪੁੱਟਣ ਵਾਲੀ ਗੱਲ ਹੁਣ ਖਤਮ ਆ।
ਹਾਂ,
ਜੇ ਕੋਈ ਆਖੇ ਨਾ ਪਿਛਾਂਹ ਨੂੰ ਪੁੱਟਣਾ, ਪਿਛਾਂਹ ਵਾਲੀ ਗੱਲ ਖਤਮ ਆ।
ਹਾਂਜੀ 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 ਹਾਂਜੀ,
ਕਿਉਂ ਬਾਪੂ ਨੋਕ ਸੌ ਸਾਡੀ ਲੀਡਰਸ਼ਿਪ ਆ, ਉਹਦੇ ਕਹਿਣੇ ਤੇ ਅਸੀਂ ਮੰਨਣਾ, ਜੋ ਵੀ ਉਹ ਕਹੂ ਸਾਥੀ ਐਂ ਕਰਨਾ ਵਾ।
ਉਹ ਤੇ ਗੱਲ ਹੈਗੀ ਹੈ।
ਹਾਂ
ਠੀਕ ਹੈ ਜੀ। ਤੇ ਵੀਰ ਜੀ ਰੇਟ ਕੀ ਕਰਦੇ ਜੀ ਇਹਦਾ?
ਦੱਸੋ ਜੀ।
ਰੇਟ ਦਾ ਵੀਰ ਭਾਵੇਂ ਲੱਖ ਕਰੀਓ, ਪਚਾਨਵੇਂ ਕਰੀਓ, ਨੱਬੇ ਹਜ਼ਾਰ ਦੀ ਆਪਾਂ ਛੱਡ ਦਾਂਗੇ।
ਹਾਂਜੀ, ਨੱਬੇ ਹਜ਼ਾਰ ਦੀ।
ਨਹੀਂ ਸੁੱਖ, ਇਹ ਨਹੀਂ ਗੱਲ ਜੀ, ਹੁਣ ਆਪਾਂ ਭਰਾ ਦੇ ਨਾਲ ਖਲੋਤੇ ਆ ਤੇ ਆਪਾਂ ਗੱਲ ਸਹੀ ਕਰਾਂਗੇ, ਗਲਤ ਨਹੀਂ ਕਰਨੀ।
ਹਾਂਜੀ,
ਪਚਾਸੀ ਹਜ਼ਾਰ ਦੀ ਮੈਂ ਦੇਵਾਂਗੇ, ਭਾਵੇਂ ਕੋਈ ਜਾਂਦਿਆਂ ਲੱਖ ਦੀ ਵੇਚ ਲੇ।
ਠੀਕ ਹੈ ਜੀ।
ਇਹ ਵੀ ਗੱਲ ਹੁਣ ਭਰਾ ਕਰਕੇ ਖੜਨ ਨੂੰ ਮੈਂ ਅਸੀਂ ਵੀ ਲੈ ਸਕਦੇ ਆ, ਤੇ ਚਲੋ ਦੋ ਚਾਰ ਮਤਲਬ ਕਿ ਹਜ਼ਾਰ ਦੋ ਹਜ਼ਾਰ ਅਸੀਂ ਵੀ ਖੜ ਲੈ ਸਕਦੇ ਇਹਦੇ ਵਿੱਚੋਂ।
ਦੇਣ ਵਾਸਤੇ ਸੱਤ ਜਾਂ ਅੱਠ ਖੜੂਗੀ ਹੋਰ। ਹਾਂ, ਤਿਆਰ ਹੈ ਬਿਲਕੁਲ ਇਹ।
ਹਾਂਜੀ
ਸਾਡਾ ਭਰਾ ਵਾ, ਇਹਦੇ ਨਾਲ ਪੈਸਿਆਂ ਵਾਲੀ ਕੋਈ ਗੱਲ ਨਹੀਂ। ਅਸੀਂ ਆਖਿਆ ਤੂੰ ਹੀ ਵੇਚ ਲਾ, ਤੇਰੀ ਚੀਜ਼ ਆ।
ਹਾਂਜੀ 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 ਹਾਂਜੀ
ਇਹੋ ਜਿਹਾ ਕੰਮ ਨਹੀਂ ਖੜਨ ਨੂੰ ਅਸੀਂ ਉੱਤੇ ਖੜ ਕੇ ਵੇਚ ਲਈਏ। ਸਾਡੇ ਕੋਲ ਇਹ ਨਹੀਂ ਲੋਕਾਂ ਵਾਲੇ ਹੈਗੀ ਨਹੀਂ ਕਿ ਲਾਹ ਚੜਾ ਕਰਨੀ, ਉਹ ਜੋ ਆ ਭਰਾ ਵਾ, ਭਰਾਵਾਂ ਵਾਂਗੂ ਰਵਾਂਗੇ, ਗਲਤ ਗੱਲਾਂ ਨਹੀਂ ਕਰਨੀਆਂ।
ਹਾਂਜੀ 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 ਹਾਂਜੀ, ਠੀਕ,
ਤੇ ਬਾਕੀ ਗੱਲਾਂ ਬਾਤਾਂ ਚਲੋ ਭਰਾਵੋ ਇਸ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ ਤੇ ਚੱਲਦੀਆਂ ਰਹਿਣਗੀਆਂ।
ਹਾਂਜੀ
ਪ੍ਰੇਮ ਪਿਆਰ ਸਾਰੇ ਭਰਾਵਾਂ ਨਾਲ ਇੰਨਾ ਵਾ। ਤਕੜੇ ਹੋ ਕੇ ਸ਼ੇਅਰ ਤੇ ਕਮੈਂਟ, ਤੁਹਾਨੂੰ ਅੱਗੇ ਵੀ ਇਹ ਗੱਲ ਕਹਿੰਦੇ ਕਿ ਤਕੜੇ ਹੋ ਕੇ ਸਪੋਰਟ ਜੋਬਨ ਸਿੰਘ ਦੀ ਫੁੱਲ ਕਰਨੀ ਜਿੰਨੀ ਵੀ ਹੋ ਸਕੇ।
ਹਾਂਜੀ ਹਾਂਜੀ
ਚੈਨਲ ਸਾਰੇ ਆਪਣੇ ਆ, ਚੈਨਲ ਨਾਲ ਕੋਈ ਨਹੀਂ ਗਾ ਮਾੜਾ, ਚੈਨਲ ਸਾਰੇ ਹੀ ਸਹੀ ਆ, ਤੇ ਪਰ ਸ਼ੇਅਰ ਤੇ ਕਮੈਂਟ ਤਕੜੇ ਹੋ ਕੇ ਕਰਿਆ।
ਹਾਂਜੀ ਹਾਂਜੀ, ਸਾਰੇ ਸਾਰੇ ਤਗੜੇ ਹੋ ਕੇ ਕਰਿਆ ਕਰੋ ਜੀ।
ਹਾਂ,
ਲਓ ਜੀ ਦੋਸਤੋ, ਇਹ ਹੀ ਅੱਜ ਦੇ ਆਪਣੇ ਤਿੰਨ ਪਸ਼ੂ ਵਿਕਾਊ, ਇੱਕ ਮੱਝ, ਦੋ ਵਹਿੜਾਂ। ਠੀਕ ਹੈ ਜੀ। ਇੱਕ ਸੱਜਰ ਸੂਈ ਹੈ ਜੀ ਤੇ ਇੱਕ ਤੋਕੜ ਗੱਭਣੇ ਹੈ ਜੀ। ਤੇ ਵੀਰ ਨੇ ਡਿਟੇਲ ਆਪਣੇ ਨਾਲ ਸਾਂਝੀ ਕਰਤੀ ਹੈ ਜੀ। ਇਸੇ ਤਰ੍ਹਾਂ ਹੋਰ ਨਵੇਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜੀ।
ਵੀਡੀਓ ਦੀ ਜੋਬਨ ਸਿੰਘ ਦੀ ਗੱਲ ਹੈ ਨਾ, ਹੁਣ ਦੂਜੇ ਦਿਨ ਦੂਜੇ ਦਿਨ ਹੀ ਤੁਰੇ ਆਵਾਂਗੇ, ਇਹ ਨਹੀਂ ਕੀ ਗੱਲ।
ਹਾਂਜੀ, ਠੀਕ ਹੈ ਜੀ।
ਥੋੜਾ ਜਿਹਾ ਬੜੀ ਘੁੱਟ ਕਰੀਦੀ ਹੈ ਵੀ ਮਾਲ ਭਰਾਵਾਂ ਦੇ ਸਾਹਮਣੇ ਲਈਏ, ਮਾਲ ਵੇਖ ਜਾਂਦਾ, ਭਰਾ ਪਿਆਰ ਬੜਾ ਕਰਦੇ ਆ, ਮਾਲ ਉਤਰਾ ਹੀ ਨਹੀਂ ਖਲੋਂਦਾ, ਫੋਨ ਬੜੇ ਤੁਰੇ ਆਉਂਦੇ ਆ।
ਹਾਂਜੀ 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 ਹਾਂਜੀ
ਉਹ ਨਾ ਪਰਸੋਂ ਦੀ ਗੱਲ ਆਪਾਂ ਵੀਡੀਓ ਪਾਈ ਸੀ ਚੈਨਲ ਦੇ ਉੱਤੇ ਆਪਣੇ ਸੰਧੂ ਦੇ, ਤੇ ਮੁਕਤੀ ਉਹ ਵੀਰ ਦੇ ਪਾਈ, ਤੇ ਉਹ ਆਪਾਂ ਨੂੰ ਫੋਨ ਬੜੇ ਆਏ, ਇਸ ਤਰ੍ਹਾਂ ਬੜਾ ਭਰਾ ਪਿਆਰ ਕਰਦੇ ਆ।
ਹਾਂਜੀ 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 ਹਾਂਜੀ
ਉਹ ਮਾਲ ਪਹਿਲਾਂ ਹੀ ਵੇਖ ਗਿਆ, ਮਾਲ ਜਦੋਂ ਫਿਰ ਵਿਕ ਜਾਂਦਾ ਫਿਰ ਆਖੀ ਦਾ ਇਸ ਤਰ੍ਹਾਂ ਹੁਣ ਤੇਰੇ ਨਾਲ
ਹਾਂਜੀ, ਵੇਖ ਗਿਆ ਵੇਖ ਗਿਆ।
ਹਾਂ,
ਜੁੜੇ ਆ, ਦੋ ਭਰਾਵਾਂ ਨਾਲ ਤੁਹਾਡੇ ਨਾਲ ਜੁੜ ਕੇ ਰਹਿਣਾ ਵਾ, ਤੇ ਭਰਾ ਵੀ ਸਪੋਰਟ ਕਰਨਗੇ।
ਹਾਂਜੀ, ਜੁੜ ਕੇ ਰਹਿਣਾ ਜੀ। ਤੇ
ਤਗੜੇ ਹੋ ਕੇ ਸ਼ੇਅਰ ਤੇ
ਸ਼ੇਅਰ ਤੇ ਕਮੈਂਟ
ਹਾਂਜੀ ਹਾਂਜੀ,
ਕਮੈਂਟ ਦਾ ਚੇਤਾ ਨਹੀਂ ਗਾ, ਇਹ ਭੁੱਲਣਾ, ਇਹ ਜ਼ਰੂਰ ਕਰਨਾ ਵਾ।
ਲਓ ਜੀ, ਕਰ ਲਓ ਜੀ ਨੋਟ।
ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਠੀਕ ਹੈ।
ਠੀਕ ਹੈ ਜੀ। ਵੀਰ ਜੀ ਆਪਣਾ ਨੰਬਰ ਦੱਸ ਦਿਓ ਸਕਰੀਨ ਤੇ।
ਨੰਬਰ ਆਪਣਾ ਸਤੱਤਰ ਤਿੰਨ ਸਤੱਤਰ ਅਠਾਨਵੇਂ ਪੰਜ ਪੰਜੀ।
ਸਤੱਤਰ ਤਿੰਨ ਸਤੱਤਰ ਅਠਾਨਵੇਂ ਪੰਜ ਪੰਜੀ। ਠੀਕ ਹੈ ਜੀ। ਤੇ ਲੋਕੇਸ਼ਨ ਦੱਸ ਦਿਓ ਵੀਰ ਜੀ ਆਪਣੀ।
ਆਪਣਾ ਪਿੰਡ ਕੈਰੋਂ, ਗ੍ਰੈਂਡ ਕੈਰੋਂ ਦੇ ਸਾਹਮਣੇ ਇੱਕ ਆਪਣਾ ਪਿੰਡ ਚ ਵੜਦੇ ਆ।
ਠੀਕ ਹੈ ਜੀ, ਗ੍ਰੈਂਡ ਕੈਰੋ ਤੋਂ ਸਾਹਮਣੇ ਵੀਰ ਦੀ ਗਲੀ ਹੈ ਜੀ।
ਹਾਂ
ਲੈ
ਫੋਨ ਗ੍ਰੈਂਟ ਲਾ ਕੇ ਜਾਣ ਕੇ ਕੋਈ ਲਾਵੇਗੇ, ਹਾਂ, ਤੇ ਉੱਥੋਂ ਆਪੇ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਤੇ ਲਾਗੇ ਸਾਹਮਣੇ ਪਤਾ ਲੱਗ ਜਾਣਾ ਹੈ।
ਹਾਂ
ਠੀਕ ਹੈ ਜੀ, ਸੜਕ ਤੇ ਰੋਡ ਦੇ ਉੱਤੇ ਪੈ ਜਾਂਦਾ।
ਹਾਂ, ਪਿੰਡ ਚ
ਜੀ ਜੀ ਜੀ।
ਠੀਕ ਹੈ ਜੀ।
ਵੜਦੇ ਨਾਲ ਹੀ ਤੇ।
ਦੋਸਤੋ, ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਹੋਰ ਨਵੇਂ ਨਵੇਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।